ਕਿਸਾਨ ਭਰਾਵੋ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਆਪਾਂ ਪਿਆਜ਼ ਦੀ ਫਸਲ ਬਾਰੇ ਗੱਲਬਾਤ ਕਰਾਂਗੇ। ਪਿਆਜ਼ ਸਬਜ਼ੀਆਂ ਦੇ ਵਿੱਚ ਇਹੋ ਜਿਹੀ ਫਸਲ ਹੈ ਜਿਹਨੂੰ ਸਭ ਤੋਂ ਵੱਧ ਭੰਡਾਰਨ ਕਰਕੇ ਆਪਾਂ ਰੱਖਣਾ ਹੁੰਦਾ ਹੈ, ਤੇ ਇਸ ਦੀ ਪੰਜਾਬ ਦੇ ਵਿੱਚ ਲਗਭਗ ਦਸ ਹਜ਼ਾਰ ਹੈਕਟੇਅਰ ਰਕਬੇ ਦੇ ਵਿੱਚ ਕਾਸ਼ਤ ਹੁੰਦੀ ਹੈ, ਪਰ ਫਿਰ ਵੀ ਘਰੇਲੂ ਘਰੇਲੂ ਲੋੜਾਂ ਪੂਰੀਆਂ ਕਰਨ ਦੇ ਲਈ ਆਪਾਂ ਨੂੰ ਪਿਆਜ਼ ਦੀ ਫਸਲ ਮਹਾਰਾਸ਼ਟਰ ਤੋਂ ਮੰਗਾਉਣੀ ਪੈਂਦੀ ਹੈ। ਪੰਦਰਾਂ ਦਸੰਬਰ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਪਿਆਜ਼ ਲਾਉਣ ਦਾ ਸਭ ਤੋਂ ਢੁਕਵਾਂ ਸਮਾਂ ਹੈ। ਉਸ ਢੁਕਵੇਂ ਸਮੇਂ ਦੇ ਵਿੱਚ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਕਿਹੜੀਆਂ ਕਿਸਮਾਂ ਦੀ ਖੇਤਾਂ ਦੇ ਵਿੱਚ ਕਾਸ਼ਤ ਕਰ ਸਕਦੇ ਹਾਂ, ਜਿਨ੍ਹਾਂ ਦੀ ਝਾੜ ਅਤੇ ਸਟੋਰ ਸਮਰੱਥਾ ਸਭ ਤੋਂ ਵੱਧ ਹੈ? ਦੂਜਾ, ਜਿਹੜੀ ਸਭ ਤੋਂ ਵੱਡੀ ਸਮੱਸਿਆ ਜਦੋਂ ਆਪਾਂ ਗੰਢੇ ਲਾਉਣੇ ਆ, ਉਹਦੇ ਵਿੱਚ ਨਦੀਨਾਂ ਦੀ ਆਉਂਦੀ ਹੈ। ਨਦੀਨਾਂ ਨਦੀਨਾਂ ਨੂੰ ਆਪਾਂ ਕਿਹੜੇ ਤਿੰਨ ਢੰਗਾਂ ਦੇ ਨਾਲ ਕੰਟਰੋਲ ਕਰ ਸਕਦੇ ਹਾਂ, ਉਸ ਬਾਰੇ ਵੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਕਿਸਾਨ ਭਰਾਵੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਪਿਆਜ਼ ਦੀਆਂ ਛੇ ਦੇਸੀ ਕਿਸਮਾਂ ਲਾਉਣ ਦੀ ਸਿਫਾਰਸ਼ ਕਰਦੀ ਹੈ। ਇੱਕ ਕਿਸਮ ਵਾਈਟ ਪਿਆਜ਼ ਦੀ ਵੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੀ ਵਾਈ ਓ ਵਨ ਦੀ। ਇਸ ਦੇ ਪੌਦੇ ਦਰਮਿਆਨੇ ਕੱਦ ਦੇ, ਪੱਤੇ ਹਰੇ, ਗੰਢੇ ਪੀਲੇ, ਦਰਮਿਆਨੇ ਤੋਂ ਵੱਡੇ ਆਕਾਰ ਦੇ, ਗੋਲਾਕਾਰ ਅਤੇ ਤੰਗ ਕੰਡੀ ਵਾਲੇ ਹੁੰਦੇ ਹਨ। ਇਹ ਕਿਸਮ ਪਨੀਰੀ ਖੇਤ ਵਿੱਚ ਲਾਉਣ ਉਪਰੰਤ ਤਿਆਰ ਹੋਣ ਲਈ ਇੱਕ ਸੌ ਇਕਤਾਲੀ ਦਿਨ ਲੈਂਦੀ ਹੈ। ਇਸ ਕਿਸਮ ਦੀ ਭੰਡਾਰਨ ਸਮਰੱਥਾ ਬਹੁਤ ਚੰਗੀ ਹੈ। ਇੱਕ ਸੌ ਚੌਂਹਠ ਪੁਆਇੰਟ ਕੁਆਂਟਲ ਤੱਕ ਇੱਕ ਏਕੜ ਦਾ ਝਾੜ ਦੇ ਜਾਂਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਪੀ ਆਰ ਓ ਸੱਤ ਦੀ। ਇਹ ਪੀ ਏ ਯੂ ਵੱਲੋਂ ਦੋ ਹਜ਼ਾਰ ਉੱਨੀ ਦੇ ਵਿੱਚ ਕਿਸਾਨਾਂ ਨੂੰ ਬੀਜਣ ਲਈ ਦਿੱਤੀ ਗਈ ਸੀ। ਇਸ ਦੇ ਪੱਤੇ ਹਰੇ ਰੰਗ ਦੇ, ਗੰਢੇ ਲਾਲ, ਦਰਮਿਆਨੇ ਤੋਂ ਵੱਡੇ ਆਕਾਰ ਦੇ, ਗੋਲ ਅਤੇ ਤੰਗ ਕੰਡੀ ਵਾਲੇ ਹੁੰਦੇ ਹਨ। ਇਹ ਕਿਸਮ ਪਨੀਰੀ ਖੇਤ ਵਿੱਚ ਲਾਉਣ ਉਪਰੰਤ ਤਿਆਰ ਹੋਣ ਲਈ ਇੱਕ ਸੌ ਵੀਹ ਦਿਨ ਲੈਂਦੀ ਹੈ। ਇਸ ਦੀ ਭੰਡਾਰਨ ਸਮਰੱਥਾ ਬਹੁਤ ਚੰਗੀ ਹੈ। ਝਾੜ ਇੱਕ ਸੌ ਸੱਠ ਕੁਆਂਟਲ ਤੱਕ ਆਪਾਂ ਇੱਕ ਏਕੜ ਦਾ ਲੈ ਸਕਦੇ ਹਾਂ। ਅਗਲੀ ਕਿਸਮ ਹੈ ਪੰਜਾਬ ਵਾਈਟ। ਇਸ ਦੇ ਪਿਆਜ਼ ਦਰਮਿਆਨੇ ਆਕਾਰ ਦੇ, ਗੋਲ, ਚਿੱਟੇ ਅਤੇ ਤੰਗ ਕੰਡੀ ਵਾਲੇ ਹੁੰਦੇ ਹਨ। ਇਸ ਦੇ ਰਸ ਵਿੱਚ ਘੁਲਣਸ਼ੀਲ ਠੋਸ ਪਦਾਰਥਾਂ ਦੀ ਮਾਤਰਾ ਵਧੇਰੇ ਹੋਣ ਕਰਕੇ ਇਹ ਕਿਸਮ ਗੰਢਿਆਂ ਨੂੰ ਸੁਕਾ ਕੇ ਪਾਊਡਰ ਬਣਾਉਣ ਲਈ ਬਹੁਤ ਢੁਕਵੀਂ ਹੈ। ਆਪਣੇ ਕੋਲ ਪਨੀਰੀ ਦੇ ਲਈ ਚਾਰ ਕਿਸਮਾਂ ਆਪਣੇ ਖੇਤ ਦੇ ਵਿੱਚ ਲੱਗੀਆਂ ਹੋਈਆਂ ਹਨ। ਪਹਿਲੀ ਪੀ ਆਰ ਓ ਸੱਤ ਪੀ ਏ ਯੂ ਦੀ, ਦੂਜੀ ਏ ਐਲ ਆਰ ਨੈਸ਼ਨਲ ਹਾਰਟੀਕਲਚਰ ਦੀ। ਦੋ ਕਿਸਮਾਂ ਆਪਣੇ ਕੋਲ ਦੇਸੀ ਪਿਆਜ਼ ਦੀਆਂ ਲੱਗੀਆਂ ਹੋਈਆਂ ਹਨ, ਲਾਲ ਅਤੇ ਲਾਲ ਗੂੜ੍ਹੇ ਦੀਆਂ। ਇਸ ਦੀ ਪਨੀਰੀ ਤੁਸੀਂ ਆਪਣੇ ਖੇਤਾਂ ਦੇ ਵਿੱਚੋਂ ਪੱਚੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤੁਸੀਂ ਲੈ ਕੇ ਜਾ ਸਕਦੇ ਹੋ। ਕਿਹੜੀਆਂ ਖਾਦਾਂ ਆਪਾਂ ਗੰਢਿਆਂ ਨੂੰ ਲਾਉਣ ਤੋਂ ਪਹਿਲਾਂ ਪਾ ਸਕਦੇ ਹਾਂ। ਸਭ ਤੋਂ ਪਹਿਲਾਂ ਰੂੜੀ ਦੀ ਖਾਦ ਸੌ ਕਿਲੋ ਪ੍ਰਤੀ ਮਰਲੇ ਦੀ, ਅੱਠ ਸੌ ਗ੍ਰਾਮ ਸੁਪਰ, ਦੋ ਸੌ ਗ੍ਰਾਮ ਪੋਟਾਸ ਤੇ ਤਿੰਨ ਸੌ ਗ੍ਰਾਮ ਯੂਰੀਆ ਖਾਦ ਤੁਸੀਂ ਪਾ ਸਕਦੇ ਹੋ ਥੱਲੇ ਗੰਢੇ ਲਾਉਣ ਤੋਂ ਪਹਿਲਾਂ। ਇਸ ਤੋਂ ਬਾਅਦ ਗੱਲ ਕਰਦੇ ਹਾਂ ਨਦੀਨ ਪ੍ਰਬੰਧ ਦੀ। ਜਿਹੜੇ ਵੀਰਾਂ ਨੇ ਘਰ ਦੇ ਲਈ ਪਿਆਜ਼ ਲਾਉਣੇ ਹਨ, ਉਹ ਤਾਂ ਗੋਡੀ ਕਰੋ। ਜੇਕਰ ਗੋਡੀ ਨਹੀਂ ਕਰਨੀ ਤਾਂ ਮਲਚਿੰਗ ਸ਼ੀਟ ਆਉਂਦੀ ਹੈ, ਉਸ ਨੂੰ ਬੈੱਡ ਤੇ ਪਾ ਕੇ ਆਪਾਂ ਗੰਢੇ ਲਾ ਸਕਦੇ ਹਾਂ। ਉਸ ਦੇ ਨਾਲ ਗੰਢਿਆਂ ਦਾ ਸਾਈਜ਼ ਵੀ ਵਧੀਆ ਬਣਦਾ ਹੈ। ਜਿਹੜੇ ਕਿਸਾਨ ਵੀਰ ਕਿਆਰੀਆਂ ਦੇ ਵਿੱਚ ਗੰਢੇ ਲਾਉਂਦੇ ਹਨ, ਉਹ ਸਟੰਪ ਦੀ ਸਪਰੇਅ ਕਰ ਸਕਦੇ ਹਨ ਪੰਜ ਗ੍ਰਾਮ ਪ੍ਰਤੀ ਮਰਲੇ ਦੇ ਹਿਸਾਬ ਨਾਲ। ਜਿਨ੍ਹਾਂ ਕਿਸਾਨਾਂ ਦੇ ਨਦੀਨ ਹਰੇ ਹੋ ਚੁੱਕੇ ਹਨ, ਉਹ ਗੋਲ ਦਵਾਈ ਚਾਰ ਗ੍ਰਾਮ ਢੋਲੀ ਦੇ ਵਿੱਚ ਪਾ ਕੇ ਸਪਰੇਅ ਕਰ ਸਕਦੇ ਹਨ। ਜ਼ਿਆਦਾ ਡੋਜ਼ ਗੋਲ ਦੇ ਗੰਢਿਆਂ ਨੂੰ ਧੱਕਾ ਲਾਉਂਦੀ ਹੈ। ਜੇਕਰ ਕੋਈ ਸਵਾਲ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।